ਕੀ ਕੜਾ ਮੈਂ ਨਵਜੇ ਕੁਮਾਰ ਆ ਜੀ ਐ ਵਿਜੇ ਕੁਮਾਰ ਜੀ ਕੀ ਤੁਸੀਂ ਲਗਾਇਆ ਅਜੇ ਦਰਵਾਚੋਤੇ ਆਪਾਂ ਲਗਾਇਆ ਜੀ ਮੇਰੀਆਂ ਲਾਈਆਂ ਨਾਲ ਕੱਚੀ ਗਰੀ ਲਾਈ ਹੈ ਨਾਰੀਅਲ ਲਾਏ ਨਾਲ ਫੈਣੀਆਂ ਲਾਈਆਂ ਮੱਠੀਆਂ ਲਾਈਆਂ ਮਿੱਠੀ ਮੱਠੀ ਲਾਈ ਹੈ ਇਹ ਸਵੇਰੇ ਸਵੇਰੇ ਮਤਲਬ ਕੀ ਆਪਣਾ 4 ਵਜੇ ਨੂੰ ਜਦੋਂ ਸਰਗੀ ਕਰੀਦੀ ਆ ਉਦੋਂ ਸੁਹਾਗਣਾ ਜੜੀਆਂ ਇਹ ਸਗਣ ਦਾ ਕੰਮ ਕਰਦੀਆਂ ਬਹੁਤ ਖੁਸ਼ੀਆਂ ਭਰਾ ਤਿਆਰ ਆ ਜੀ ਇਹਨਾਂ ਨਾਲ ਜਾਣਾ ਆਪਣੇ ਜਿਹੜੇ ਤੁਰ ਤੋਂ ਅਭੀਰ ਚਲਦੀ ਆਈ ਆ ਇਹ ਜਿਹੜੀਆਂ ਹੱਡੀਆਂ ਭੈਣਾ ਵਰਤ ਰੱਖਦੀਆਂ ਉਹ ਆਪਣੇ ਪਤੀ ਦੇਵ ਲਈ ਉਹਨਾਂ ਦੀ ਉਮਰ ਚੰਗੀ ਹੋ ਜਾਂਦੀ ਲੰਮੀ ਹੁੰਦੀ ਹੈ ਜੀ ਬਹੁਤ ਵਧੀਆ ਧਿਆਰ ਹੈ ਜੀ ਇਹ ਕੀ ਕੀ ਚੀਜ਼ਾਂ ਵੇਚ ਰਹੇ ਜੀ ਇੱਕ ਗਨੇਰੀ ਵੇਚ ਰਹੇ ਜੀ ਤੁਸੀਂ ਦੇਖ ਸਕਦੇ ਹੋ ਗਨੇਰੀ ਆ ਨਾਲ ਇੱਕ ਗਰੀ ਹੈਗੀ ਨਾਰੀ ਲੇਗਾ ਇਹਨਾਂ ਨੂੰ ਸਾਰੇ ਲੋਕੀ ਮਲਕੀ ਬਹੁਤ ਇਸ਼ਤਾਹਾ ਨਾਲ ਮਨਾਉਂਦੇ ਨੇ ਪਰ ਤੁਹਾਡਾ ਵੇਖੀਦਾ ਤੇ ਹਰ ਵਾਰੀ ਹਮੇਸ਼ਾ ਲਾਉਂਦੇ ਆ ਰਹੇ ਜੋ ਇਹ ਸਾਰੀ ਚੀਜ਼ਾਂ ਤਾਜ਼ੀ ਲੱਗਦੀ ਹੈ ਹਾਂ ਜੀ ਇਹ ਬਾਜੀ ਫਰੈਸ਼ ਹੁੰਦੀ ਹੈ ਜੀ ਇਹ ਅਗਲੇ ਦਿਨ ਨਹੀਂ ਰਹਿ ਸਕਦੀ ਅੱਜ ਅੱਜ ਹੀ ਵਿਕਣੀ ਜੋ ਅੱਜ ਵਿਕਣੀ ਬਾਅਦ ਨਹੀਂ ਵੇਖ ਸਕਦੇ ਜੀ ਕਿਸ ਤਰ੍ਹਾਂ ਦਾ ਕੰਮ ਬਹੁਤ ਵਧੀਆ ਕੰਮ ਹੈ ਮਾਤਾ ਰਾਣੀ ਦੀ ਕਿਰਪਾ ਜੀ ਬਹੁਤ ਵਧੀਆ ਕੰਮ ਹੈ ਜੀ ਕਰਨਦਾਂ ਦੇ ਵਿੱਚ ਮਹਾਰਾਣੀ ਦੀ ਬਹੁਤ ਕਿਰਪਾ ਮੇਰਾ ਨਾਮ ਸੰਨੀ ਹੈ ਜੀ ਐ ਸੰਨੀ ਕਿਸ ਤਰ੍ਹਾਂ ਕਰਵਾ ਚੋਦੇ ਤੇ ਆਪਾਂ ਕਰਵਾ ਚੋਦੇ ਤੇ ਬਹੁਤ ਵਧੀਆ ਰਿਹਾ ਜੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਸਾਡੇ ਤੇ ਸਾਰੇ ਹੀ ਵਧੀਆ ਰਿਹਾ ਜੀ ਇਸ ਕਰਵਾ ਚੋਦੇ ਤੇ ਜ਼ਿਆਦਾਤਰ ਕੀ ਹੈ ਸੋਗਨਾ ਸਿੱਤੀ ਨੂੰ ਸੋਗਨਾ ਇਸ ਵਾਸਤੇ ਵੀ ਕਰਵਾ ਚੋਦੇ ਤੇ ਕੱਚ ਦੀ ਜੁੜੀ ਨੂੰ ਪਸੰਦ ਕਰਦੇ ਆ ਕੱਚ ਦੀ ਜੁੜੀ ਨਾਲ ਮੈਟਲ ਦੇ ਕੰਗਣ ਵਗੈਰਾ ਲਾ ਕੇ ਫੈਂਸੀ ਤੇ ਸੈਂਸੀ ਡਿਜ਼ਾਈਨਸ ਬਣਾ ਕੇ ਦਿੰਨੇ ਇਸ ਕਰਕੇ ਸਾਡੀ ਮਸ਼ਹੂਰ ਹੈ ਦੁਕਾਨ ਪਟਵਾਲੀ ਦੀ ਟੀਨਾ ਦੇ ਹਾਂਜੀ ਪਰ ਵੇਖਣ ਨੂੰ ਮਿਲਦਾ ਕਿ ਤੁਹਾਡਾ ਕੱਚ ਦੀ ਚੂੜੀ ਹੀ ਕਿਉਂ ਲੈ ਲਿਆ ਕੱਚ ਦੀ ਚੂੜੀ ਦਾ ਸ਼ਗਨ ਮੰਨਿਆ ਜਾਂਦਾ ਜੀ ਕੱਚ ਤੋਂ ਸ਼ਗਨ ਨਹੀਂ ਮੰਨਿਆ ਜਾਂਦਾ ਜਿਸ ਤਰ੍ਹਾਂ ਕੱਚ ਦੀ ਚੂੜੀ ਫੈਣੀਆਂ ਸੇਵੀਆਂ ਮੱਠੀਆਂ ਵਗੈਰਾ ਇਹ ਸਿਹਾਰ ਦੇ ਮਨਾਇਆ ਜਾਂਦਾ ਜੀ ਕਿਸ ਤਰ੍ਹਾਂ ਚੱਲਿਆ ਗਾਜ ਹਾਂਜੀ ਬਹੁਤ ਵਧੀਆ ਜੀ ਦੋ ਤਿੰਨ ਮਹੀਨਿਆਂ ਤੋਂ ਕਾਫੀ ਰਾਜੀ ਬਾਬਰ ਸਾਹਿਬ ਦਾ ਮੇਲਾ ਚੱਲਦਾ ਆ ਰਿਹਾ ਹੈ ਤੇ ਨਾਲ ਨਾਲ ਸਾਡਾ ਕਰਵਾ ਚੌਂਦਾ ਬਹੁਤ ਵਧੀਆ ਕੰਮ ਆ ਰਿਹਾ ਹੈ ਜੀ ਤੁਹਾਡੇ ਵੇਖਣ ਨੂੰ ਮਿਲਦਾ ਕਿ ਤੁਸੀਂ ਜੀ ਤੁਸੀਂ ਵੈਰੈਟੀਆਂ ਲਾਈਆਂ ਬਹੁਤ ਵੈਰੈਟੀ ਲੱਗੀ ਹੈ ਜੀ ਵੇਖੋ ਰਾਜ ਕਿੰਨੇ ਮਾਰੇ ਦੀ ਕਿਰਪਾ ਨਾਲ ਪਿਆ ਯਾਰ ਰਾਜ ਵਧੀਆ ਚੱਲਦਾ ਰਿ ਕੱਲ ਤੱਕ ਸਾਡਾ ਰਸ਼ ਵਧੀਆ ਰਹੇਗਾ ਮੰਡੀ ਵਗੈਰਾ ਵੀ ਕਿੰਨੇ ਮਿਲਦੀ ਹੈ ਮੰਡੀ ਵਾਸਤੇ ਹਾਂਜੀ ਜਿਸ ਤਰ੍ਹਾਂ ਲੇਡੀ ਸਾਹਿਬ ਕੁੜੀਆਂ ਪਾਰਲਰ ਦੇ ਅੱਗੇ ਕਾਫੀ ਬੈਠੀਆਂ ਹੋਈਆਂ ਹੈਂ ਮੰਡੀ ਦਾ ਕੰਮ ਕਾਫੀ ਚੱਲ ਰਿਹਾ ਹੈ ਜੀ